ਕਿਸਾਨ ਵੀਰੋ ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਬਾਸਮਤੀ ਕਿਸਮਾਂ ਜਾਂ ਫਿਰ ਝੋਨੇ ਦੀਆਂ, ਜਿਹੜੀਆਂ ਇਹਨਾਂ ਦਿਨਾਂ 'ਚ ਕਾਫੀ ਜ਼ਿਆਦਾ ਪਿਛਲੇ ਦਿਨਾਂ 'ਚ ਡਿੱਗ ਰਹੀਆਂ, ਡਿੱਗ ਪਈਆਂ। ਅਤੇ ਹੁਣ ਕਿਸਾਨ ਵੀਰਾਂ ਦੇ ਮਨ ਦਾ ਸਵਾਲ ਜਾਂ ਫਿਰ ਮੈਸੇਜ ਕਰ ਰਹੇ ਜਿਹੜੇ ਕਿਸਾਨ ਵੀਰ, ਬਈ ਸਾਡਾ ਜਿਵੇਂ ਝੋਨਾ ਡਿੱਗ ਜੇ ਜਾਂ ਬਾਸਮਤੀ ਡਿੱਗ ਜੇ, ਕਿਹੜੀ ਸਟੇਜ 'ਤੇ ਕਿੰਨਾ ਝਾੜ ਕੱਢ ਸਕਦਾ, ਸਾਡੇ ਦਾਣੇ ਪੀਲੇ ਹੋ ਚੁੱਕੇ ਆ, ਸਾਡਾ ਝੋਨਾ ਜੇ ਹਰਿਆ, ਬਾਸਮਤੀ ਹਰੀ ਆ, ਬੂਰ ਪੈਣਾ ਜਾਂ ਫਿਰ ਦੁੱਧ ਦਾ ਭਰਿਆ, ਅਤੇ ਕਿਸ ਸਟੇਜ 'ਤੇ ਕਿੰਨਾ ਨੁਕਸਾਨ ਹੁੰਦਾ, ਉਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਆਪਣੇ ਨਾਲ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀ ਬਾਰੇ ਟੂਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਹੁਣ ਆਪਾਂ ਗੱਲ ਕਰਦੇ ਕਿਸਾਨ ਵੀਰੋ, ਬਾਸਮਤੀ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਹੁਣ ਸਤਾਰਾਂ ਅਠਾਰਾਂ, ਚੌਦਾਂ ਜ਼ੀਰੋ ਇੱਕ ਜਾਂ ਫਿਰ ਗਿਆਰਾਂ ਇੱਕੀ ਆ, ਅਤੇ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਕਈ ਕਿਸਾਨ ਵੀਰਾਂ ਦੇ ਜੇ ਰਹਿੰਦੀ ਆ, ਜਿਹਨਾਂ ਲੇਟ ਲਾਈਆਂ ਸੀ। ਤਾਂ ਪੰਦਰਾਂ ਸੌ ਨੌ ਦੇ ਜਿਹੜੇ ਸੋਲਾਂ ਬਾਨਵੇਂ, ਇਹਨੂੰ ਜਿਹੜੀ ਦਿੱਕਤ ਹੁੰਦੀ ਵੱਡੀ ਸਭ ਤੋਂ ਜਿਹੜੀ ਕਮਜ਼ੋਰੀ ਇਹਦੀ, ਕਿਉਂਕਿ ਇਹ ਪੱਕਣ ਟਾਈਮ 'ਤੇ ਆਪਣੀਆਂ ਮੁੰਜਰਾਂ ਦੇ ਭਾਰ ਨਾਲ, ਦਾਣੇ ਦੇ ਵਜ਼ਨ ਨਾਲ ਹੀ ਡਿੱਗ ਪੈਂਦੀ ਆ। ਇਹਦੀ ਪਰਾਲੀ 'ਚ ਬਿਲਕੁਲ ਜਾਨ ਨਹੀਂ ਹੁੰਦੀ। ਤਾਂ ਬੂਟੇ ਆਪਾਂ ਕਹਿ ਸਕਦੇ ਇਹਦੀ ਜਿਹੜਾ ਤਣਾ ਹੁੰਦਾ ਬਿਲਕੁਲ ਕਮਜ਼ੋਰ ਹੁੰਦਾ, ਅਤੇ ਇਹ ਤਾਂ ਵੈਸੇ ਡਿੱਗ ਪੈਂਦੀ, ਜੇਕਰ ਮਾੜਾ ਮੋੜ ਮੀਂਹ ਹਨੇਰੀ ਝੱਖੜ ਆਏ ਫਿਰ ਤਾਂ ਬਿਲਕੁਲ ਜ਼ਮੀਨ ਨਾਲ ਵੇਚ ਜਾਂਦੀ ਆ। ਇਹੋ ਵੱਡੀ ਇਹਦੀ ਕਮਜ਼ੋਰੀ ਆ। ਤਾਂ ਫਿਰ ਆਪਣਾ ਜਿਹੜਾ ਪੰਜਾਹ ਪਰਸੈਂਟ ਤੱਕ ਇਹ ਝਾੜ ਘਟਾ ਜਾਂਦੀ ਆ। ਇਹ ਖੜੀ ਖੜੀ ਆਪਾਂ ਨੂੰ ਝਾੜ ਥੋੜ੍ਹਾ ਸੋਹਣਾ ਦਿੰਦੀ, ਬਾਕੀ ਜੇਕਰ ਡਿੱਗ ਜਾਂਦੀ ਫਿਰ ਤੋਂ ਆਪਾਂ ਝਾੜ ਦੀ ਉਮੀਦ ਨਹੀਂ ਕਰ ਸਕਦੇ। ਜਾਂ ਫਿਰ ਵਰਾਇਟੀ ਆਪਣੀ ਪੂਰੀ ਪੱਕ ਚੁੱਕੀ ਹੋਵੇ ਤਾਂ ਫਿਰ ਆਪਾਂ ਝਾੜ ਤੋਂ ਪ੍ਰੋਪਰ ਲੈ ਸਕਦੇ ਹਾਂ। ਜੇ ਥੋੜ੍ਹੀ ਬਹੁਤੀ ਹਰੀ ਜਿਹੀ ਨਜ਼ਰ ਆਉਂਦੀ ਆ ਅਤੇ ਡਿੱਗ ਜੇ ਤਾਂ ਕਾਫੀ ਜ਼ਿਆਦਾ ਝਾੜ ਘਟਾਉਂਦੀ ਆ। ਹੁਣ ਇਸ ਟਾਈਮ 'ਤੇ ਜਿਹੜੀ ਜ਼ਿਆਦਾ ਦਿੱਕਤ ਆ ਰਹੀ ਹੈ, ਕਿਉਂਕਿ ਸਤਾਰਾਂ ਅਠਾਰਾਂ, ਚੌਦਾਂ ਜ਼ੀਰੋ ਇੱਕ ਜਾਂ ਫਿਰ ਗਿਆਰਾਂ ਇੱਕੀ ਆ, ਇਹ ਬਾਸਮਤੀਆਂ ਜ਼ਿਆਦਾ ਲੱਗੀਆਂ ਅਤੇ ਇਹਨਾਂ ਦੇ ਵਿੱਚ ਦਿੱਕਤ ਹੈ ਕਿ ਇਸ ਟਾਈਮ 'ਤੇ ਜਾਂ ਤਾਂ ਨਸਾਰਾ ਕਰ ਰਹੀਆਂ, ਬੂਰ ਪੈ ਰਿਹਾ, ਜਾਂ ਫਿਰ ਦੁੱਧ ਆ ਅਜੇ ਕੱਚਾ ਅਤੇ ਦੁੱਧ ਆ ਸਖਤ ਨਹੀਂ ਹੋਇਆ। ਦਾਣੇ ਲਗਭਗ ਆਪਾਂ ਕਹਿ ਸਕਦੇ ਹਾਂ ਹਰੇ ਹੀ ਅਜੇ, ਯਾਨੀ ਕਿ ਦਾਣਾ ਪੀਲਾ ਨਹੀਂ ਹੋਇਆ ਜ਼ਿਆਦਾਤਰ ਵਰਾਇਟੀਆਂ ਦੇ। ਕੁਝ ਕੁ ਪਰਸੈਂਟ ਜਿਹੜੀਆਂ ਵਰਾਇਟੀਆਂ ਥੋੜ੍ਹਾ ਦਾਣਾ ਪੀਲਾ ਕਰ ਚੁੱਕੀਆਂ। ਤਾਂ ਜਦੋਂ ਦਾਣੇ ਹਰੇ 'ਤੇ ਆਪਣੀ ਵਰਾਇਟੀ ਡਿੱਗ ਪੈਂਦੀ, ਜਿਵੇਂ ਸਾਹਮਣੇ ਦੇ ਦੇ ਝੋਨਾ ਡਿੱਗਾ ਅਤੇ ਇਹ ਹੁਣ ਸੁਹਾਗੇ ਜਿਹੇ ਵਾਂਗ ਜਿਵੇਂ ਸੁਹਾਗਾ ਫੇਰਿਆ ਹੁੰਦਾ, ਜੇਕਰ ਇੱਦਾਂ ਆਪਣੀ ਵਰਾਇਟੀਆਂ ਡਿੱਗ ਜਾਂਦੀਆਂ, ਚਾਹੇ ਕੋਈ ਬਾਸਮਤੀ ਦੀ ਕਿਸਮ ਹੈ, ਚਾਹੇ ਝੋਨੇ ਦੀ ਕਿਸਮ ਆ, ਜੇਕਰ ਕੱਚੀ ਆ ਅਤੇ ਅਜੇ ਦਾਣਾ ਪੱਕਾ ਨਹੀਂ ਗਾ, ਤਾਂ ਉੱਤੇ ਆਪਣਾ ਵੀਹ ਪਰਸੈਂਟ ਤੋਂ ਲੈ ਕੇ ਕਿਸਾਨ ਵੀਰੋ ਪੰਜਾਹ ਪਰਸੈਂਟ ਤੱਕ ਜਿਹੜਾ ਝਾੜ ਘੱਟ ਜਾਂਦਾ, ਕਿਉਂਕਿ ਜਿਹੜਾ ਦਾਣੇ ਨੂੰ ਧੁੱਪ ਨਾ ਲੱਗੀ ਜਾਂ ਫਿਰ ਉਹਦੇ ਵਿੱਚ ਬੂਰ ਪਾ ਰਿਹਾ, ਉਹਦੀ ਪੋਲੀਨੇਸ਼ਨ ਨਹੀਂ ਹੋਣੀ ਕੰਪਲੀਟ ਹੋਣੀ, ਉਹ ਵੀ ਫੋਗ ਬਣ ਜੂਗਾ। ਜਿਹੜਾ ਦਾਣਾ ਕੱਚਾ ਹੈ ਉਹਨੂੰ ਵੀ ਜੇਕਰ ਧੁੱਪ ਨਾ ਲੱਗੀ, ਉਹ ਵੀ ਬਦਰੰਗ ਹੋ ਕੇ ਅਤੇ ਉਹਦੇ ਵਿੱਚ ਜਾਂ ਤਾਂ ਵਜ਼ਨ ਘੱਟ ਜਾਂਦਾ ਜਾਂ ਫਿਰ ਉਹ ਵੀ ਪੂਰੇ ਦਾ ਪੂਰਾ ਫੋਗ 'ਚ ਬਦਲ ਜਾਂਦਾ, ਬਿਲਕੁਲ ਦੁੱਧ ਦਾ ਖਰਾਬ ਹੋ ਜਾਂਦਾ, ਫੰਗਸ ਲੱਗ ਜਾਂਦੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤਾਂ ਧੁੱਪ ਅਤੇ ਹਵਾ ਲੱਗਣੀ ਦਾਣੇ ਨੂੰ ਜ਼ਰੂਰੀ ਪਕਾ ਵਾਸਤੇ। ਤਾਂ ਜਿਵੇਂ ਆਪਾਂ ਗੱਲ ਕਰੀਏ, ਜੇਕਰ ਵਰਾਇਟੀ ਡਿੱਗ ਪੈਂਦੀ, ਥੱਲੇ ਜ਼ਮੀਨ 'ਚ ਪਾਣੀ ਖੜ੍ਹ ਜਾਂਦਾ, ਅਤੇ ਚਾਹੇ ਆਪਣੀ ਵਰਾਇਟੀ ਪੱਕੀ ਵੀ ਆ, ਜੇਕਰ ਜ਼ਮੀਨ 'ਚ ਥੱਲੇ ਪਾਣੀ ਖੜ੍ਹ ਜਾਂਦਾ ਫਿਰ ਵੀ ਆਪਣੀ ਵਰਾਇਟੀ ਦਾ ਕਾਫੀ ਜ਼ਿਆਦਾ ਝਾੜ ਘੱਟ ਜਾਂਦਾ, ਕਿਉਂਕਿ ਥੱਲਿਓਂ ਜਿਹੜਾ ਨਮੀ ਮਿਲਦੀ ਨਹੀਂ ਤੀ, ਦਾਣੇ ਨੂੰ ਧੁੱਪ ਲੱਗਣੀ ਨਹੀਂ, ਨਮੀ ਕਰਕੇ ਕੁਝ ਤਰੇਲ ਪੈਂਦੀ, ਕੁਝ ਥੱਲਿਓਂ ਜ਼ਮੀਨ ਦੀ ਨਮੀ ਹੁੰਦੀ ਆ, ਪਾਣੀ ਖੜ੍ਹਾ ਰਹਿਣ ਕਰਕੇ ਤਾਂ ਜ਼ਮੀਨ ਦੇ ਵਿੱਚ ਜਿਹੜੇ ਆਪਣੇ ਉਹ ਜਿਨ੍ਹਾਂ ਦਾਣਿਆਂ ਨੂੰ ਧੁੱਪ ਨਹੀਂ ਪੈਂਦੀ, ਮੁੰਜਰਾਂ ਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਦੇ ਜਿਹੜੇ ਥੱਲਿਓਂ ਉੱਗਣੇ ਸ਼ੁਰੂ ਹੋ ਜਾਂਦੇ, ਯਾਨੀ ਕਿ ਉਹ ਜਰਮੀਨੇਸ਼ਨ ਕਰਨਾ ਸ਼ੁਰੂ ਹੋ ਜਾਂਦਾ। ਜਿਹੜਾ ਝੋਨਾ ਪੱਕਾ ਥੋੜ੍ਹਾ ਜਿਹਾ ਹੁੰਦਾ ਅਤੇ ਉਹ ਉੱਗ ਜਾਂਦਾ, ਉਹਦੇ ਕਰਕੇ ਜਿਹੜਾ ਝੋੜ ਝਾੜ ਆਪਣਾ ਕਾਫੀ ਜ਼ਿਆਦਾ ਘੱਟ ਜਾਂਦਾ। ਤਾਂ ਜਿਹੜੀ ਜ਼ਮੀਨ ਤੋਂ ਵਰਾਇਟੀ ਆਪਣੀ ਚਾਹੇ ਡਿੱਗ ਗਈ ਆ, ਤਾਂ ਜ਼ਮੀਨ ਤੋਂ ਜਿਵੇਂ ਅੱਧਾ ਫੁੱਟ ਫੁੱਟ ਉੱਚੀ ਆ, ਜਿਵੇਂ ਤੁਸੀਂ ਆਹ ਸਾਹਮਣੇ ਦੇਖ ਰਹੇ, ਇੱਥੇ ਤਾਂ ਜ਼ਮੀਨ ਤੋਂ ਉੱਚੀ ਆ, ਉੱਥੇ ਬਿਲਕੁਲ ਜ਼ਮੀਨ ਨਾਲ ਟੱਚ ਕਰ ਚੁੱਕੀ ਆ, ਤਾਂ ਉੱਥੇ ਜ਼ਿਆਦਾ ਝਾੜ ਘਟੂਗਾ। ਅਤੇ ਇੱਥੇ ਜਿਹੜਾ ਝਾੜ ਆਪਣਾ ਬਿਲਕੁਲ ਜੇਕਰ ਵਰਾਇਟੀ ਗਿੱਲੀ ਆ, ਯਾਨੀ ਕਿ ਆਪਾਂ ਕਹਿ ਸਕਦੇ ਕੱਚੀ, ਦਾਣਾ ਹਰਿਆ, ਇੱਥੇ ਵੀਹ ਕੁ ਪਰਸੈਂਟ ਫਰਕ ਪੈ ਜਾਂਦਾ, ਉੱਥੇ ਜ਼ਿਆਦਾ ਫਰਕ ਪੈਂਦਾ ਆਪਣਾ। ਅਤੇ ਜੇਕਰ ਹੁਣ ਆਪਣਾ ਝੋਨਾ ਲਗਭਗ ਆਪਾਂ ਗੱਲ ਕਰੀਏ, ਜਿਵੇਂ ਹੁਣ ਇੱਥੇ ਕਿਸਾਨ ਵੀਰ ਪੁੱਛਣੇ ਕਿਹੜਾ ਝੋਨਾ ਡਿੱਗਾ ਘੱਟ ਆ। ਕਿਸਾਨ ਵੀਰੋ, ਜਦੋਂ ਹਨੇਰੀ ਝੱਖੜ ਆਉਂਦਾ ਉੱਥੇ ਕੋਈ ਵਰਾਇਟੀ ਨਹੀਂ ਅੱਗੇ ਖੜ੍ਹਦੀ, ਕਿਉਂਕਿ ਕੁਦਰਤ ਦੀ ਮਾਰ ਹੀ ਇਹੋ ਜਿਹੀ ਹੁੰਦੀ ਆ। ਹਾਲਾਂਕਿ ਉੱਥੇ ਆਪਣੀ ਜਿਹੜੀ ਨਾਈਟ੍ਰੋਜਨ ਪਾਈ ਹੁੰਦੀ ਆ, ਆਪਾਂ ਯੂਰੀਆ ਖਾਦ ਪਾਈ ਹੁੰਦੀ ਜਾਂ ਫਿਰ ਆਪਾਂ ਜਿਵੇਂ ਪਦਾਨ ਜਾਂ ਕਲੋਰ ਵਗੈਰਾ ਪਾਈ ਹੁੰਦੀ, ਉਹ ਕਾਫੀ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਜੇਕਰ ਆਪਾਂ ਇਹ ਚੀਜ਼ਾਂ ਕੰਟਰੋਲ ਨਾ ਪਾਈਆਂ ਤਾਂ ਉੱਥੇ ਝੋਨਾ ਆਪਣਾ ਕਿੱਦਾਂ ਡਿੱਗੂਗਾ? ਕੋਈ ਟਿੱਬੀ ਇੱਥੇ ਡਿੱਗ ਗਈ, ਕੋਈ ਉੱਥੇ ਡਿੱਗ ਗਈ, ਜਾਂ ਫਿਰ ਆਪਣਾ ਝੋਨਾ ਪੂਰਾ ਜ਼ਮੀਨ ਨਾਲ ਨਹੀਂ ਵਿਛਦਾ, ਥੋੜ੍ਹਾ ਜਿਹਾ ਉੱਚਾ ਰਹਿੰਦਾ। ਜਿੱਥੇ ਆਪਾਂ ਇਹਨਾਂ ਚੀਜ਼ਾਂ ਕੰਟਰੋਲ ਨਾਲ, ਜਿਹੜੀ ਨਾਈਟ੍ਰੋਜਨ ਕੰਟਰੋਲ ਨਾਲ ਨਹੀਂ ਪਾਈ ਹੁੰਦੀ, ਉੱਥੇ ਝੋਨਾ ਜਿਹੜਾ ਆਪਣਾ ਬਿਲਕੁਲ ਜ਼ਮੀਨ ਨਾਲ ਵਿਛ ਜਾਂਦਾ। ਝੋਨਾ ਭਾਰਾ ਆਪਾਂ ਜਿਹਨੂੰ ਕਹਿ ਦਿੰਦੇ, ਝੋਨਾ ਇੱਥੇ ਭਾਰਾ ਸੀ ਤਾਂ ਕਰਕੇ ਡਿੱਗ ਗਿਆ। ਅਸਲ ਦੇ ਵਿੱਚ ਝੋਨਾ ਸਾਰਾ ਹੀ ਭਾਰਾ ਹੁੰਦਾ, ਬਾਕੀ ਉੱਥੇ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਵੱਧ ਹੁੰਦੀ, ਝੋਨਾ ਥੋੜ੍ਹਾ ਜਿਹਾ ਕੱਦ ਆਪਾਂ ਕਹਿ ਸਕਦੇ ਜ਼ਿਆਦਾ ਕਰ ਜਾਂਦਾ, ਜਾਂ ਪਰ ਸਕਦੇ ਜਿੱਥੇ ਨਾਈਟ੍ਰੋਜਨ ਪਾਈ ਜ਼ਿਆਦਾ ਹੁੰਦੀ ਆ ਉੱਥੇ ਝੋਨੇ 'ਚ ਹਰਾਪਨ ਵੀ ਜ਼ਿਆਦਾ ਹੁੰਦਾ, ਅਤੇ ਹਰਾਪਨ ਕਰਕੇ ਝੋਨੇ 'ਚ ਵਜਨ ਜ਼ਿਆਦਾ ਹੁੰਦਾ ਅਤੇ ਉਹਦੇ ਕਰਕੇ ਵੀ ਜਿਹੜਾ ਝੋਨਾ ਡਿੱਗ ਜਾਂਦਾ। ਅਤੇ ਕਿਉਂਕਿ ਇਸ ਵਾਰ ਜੇਕਰ ਗੱਲ ਕਰੀਏ ਆਪਾਂ ਝੋਨੇ ਦੇ, ਅਤੇ ਇਸ ਵਾਰ ਜਿਹੜਾ ਝੋਨੇ ਨੇ ਫਲ ਬਹੁਤ ਚੰਗਾ ਚੱਕਿਆ ਅਤੇ ਜਿਹੜਾ ਇਹਦੇ ਵਿੱਚ ਨਾ ਫੋਕ ਆ, ਫੋਕ ਇਸ ਵਾਰ ਦੂਜੇ ਸਾਲਾਂ ਦੇ ਮੁਕਾਬਲੇ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲਿਆ। ਤਾਂ ਹੁਣ ਗੱਲ ਕਰਦੇ ਜਿਹੜਾ ਆਪਾਂ ਝੋਨਾ ਲਗਭਗ ਦਸ ਤੋਂ ਦਸ ਕੁ ਦਿਨ ਤੱਕ ਵੱਢ ਲੈਣਾ, ਉੱਥੇ ਤਾਂ ਆਪਣਾ ਕੋਈ ਝਾੜ 'ਤੇ ਪ੍ਰਭਾਵ ਨਹੀਂ ਪੈਂਦਾ। ਜੇਕਰ ਆਪਣੀ ਜ਼ਮੀਨ 'ਚ ਪਾਣੀ ਨਹੀਂ ਖੜ੍ਹਾ ਅਤੇ ਉੱਥੇ ਤਾਂ ਆਪਣਾ ਕਿਉਂਕਿ ਦਸਾਂ ਦਿਨਾਂ ਤੱਕ ਵੱਢਿਆ ਜਾਣਾ ਅਤੇ ਆਪਣੇ ਝੋਨੇ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ, ਝੋਨਾ ਆਪਣਾ ਪੱਕ ਚੁੱਕਾ। ਜਿੱਥੇ ਤੁਹਾਨੂੰ ਲੱਗਦਾ ਹੁਣ ਆਪਣਾ ਝੋਨਾ ਜੇ ਵੀਹ ਦਿਨ ਲੈਂਦਾ, ਪੱਚੀ ਦਿਨ ਲੈ ਜਾਣਾ ਜਾਂ ਫਿਰ ਮਹੀਨਾ ਲੈਂਦਾ ਝੋਨਾ ਜਾਂ ਬਾਸਮਤੀ, ਉੱਥੇ ਝੋਨੇ ਦਾ ਆਪਣਾ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਜਿਵੇਂ ਆਪਾਂ ਤੁਹਾਨੂੰ ਵੀਡੀਓ ਦੱਸਿਆ ਕਿ ਝੋਨੇ ਡਿੱਗਣ ਦੇ ਮੁਤਾਬਕ, ਝੋਨੇ ਦੇ ਪਾ ਪਕਾ ਦੇ ਮੁਕਾਬ ਮੁਤਾਬਕ ਇਸੇ ਹਿਸਾਬ ਨਾਲ ਕਿਸਾਨ ਵੀਰੋ ਝੋਨੇ ਦੇ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਵੈਸੇ ਝੋਨੇ ਬਹੁਤ ਸੋਹਣੇ ਸੀ ਇਸ ਵਾਰ, ਜਿਹੜੇ ਆਪਾਂ ਕਹਿ ਸਕਦੇ ਝਾੜ ਬਹੁਤ ਚੰਗੇ ਆਉਣ ਦੀ ਉਮੀਦ ਆ। ਤਾਂ ਹੁਣ ਜਿਹੜੇ ਝੋਨੇ ਡਿੱਗ ਜਾਂਦੇ ਆ, ਇਹ ਕਾਫੀ ਜ਼ਿਆਦਾ ਪ੍ਰਭਾਵਿਤ ਕਰ ਜਾਂਦੇ। ਹੁਣ ਇੱਥੇ ਮੁੜ ਕੇ ਆਪਾਂ ਕਈ ਵਾਰ ਸੋਚਦੇ ਹਾਂ ਕਿ ਵੈਰਾਈਟੀ ਯਾਰ ਫੇਲ ਹੋ, ਕਿਉਂਕਿ ਜਿਹੜੇ ਝੋਨੇ ਖੜ੍ਹੇ ਰਹਿਣਗੇ ਜਾਂ ਫਿਰ ਜਿੱਥੇ ਮੌਸਮ ਦੀ ਮਾਰ ਨਹੀਂ ਪਈ, ਉੱਥੇ ਤਾਂ ਹੁਣ ਝਾੜ ਆਪੇ ਐਟੋਮੈਟਿਕ ਹੀ ਆਪਾਂ ਕਹਿ ਸਕਦੇ ਹਾਂ ਪੈਂਤੀ ਕੁਆਂਟਲ, ਅਠੱਤੀ ਕੁਆਂਟਲ ਤੱਕ ਆਉਣੇ ਆ। ਜਿਹੜੇ ਝੋਨੇ ਹੁਣ ਡਿੱਗ ਗਏ ਆ, ਉੱਥੇ ਜੇਕਰ ਆਪਾਂ ਕਹੀਏ ਕਿ ਤੀਹ ਬੱਤੀ ਕੁਆਂਟਲ ਤੱਕ ਝੋਨਾ ਰਹਿ ਜਾਂਦਾ ਜਾਂ ਫਿਰ ਇਹਦੋਂ ਘੱਟ ਜਾਂਦਾ ਝਾੜ। ਅਤੇ ਕਈ ਵਾਰ ਆਪਾਂ ਸੋਚਦੇ ਯਾਰ ਫਲਾਨੇ ਇਲਾਕੇ 'ਚ ਫਲਾਨੀ ਵੈਰਾਈਟੀ ਡਿੱਗ ਗਈ, ਕਾਮਯਾਬ ਨਹੀਂ ਗੀ। ਹੁਣ ਆਪਾਂ ਡਿੱਗੀ ਦਾ ਵੀ ਹਿਸਾਬ ਲਈਏ ਕਿ ਡਿੱਗਣ ਕਰਕੇ ਵੀ ਆਪਣਾ ਝਾੜ ਘੱਟਦਾ। ਤਾਂ ਇਹੀ ਚੱਕਰ ਹੁੰਦਾ ਕਿ ਕਿਤੇ ਝਾੜ ਵੱਧ ਆ ਜਾਂਦਾ, ਕਿਤੇ ਘੱਟ ਆ ਜਾਂਦਾ। ਆਪਣੀ ਮੈਨੇਜਮੈਂਟ, ਇੱਥੇ ਮੈਨੇਜਮੈਂਟ ਕੰਮ ਆਉਂਦੀ ਝੋਨੇ 'ਤੇ ਪਕਾ ਦੇ ਆ ਕੇ। ਜਿਹੜੀ ਆਪਾਂ ਕਈ ਵਾਰ ਕਿਸਾਨ ਵੀਰ ਗੁੱਸਾ ਕਰ ਜਾਂਦੇ ਵੀਡੀਓ 'ਚ ਬਈ ਅਸੀਂ ਤਾਂ ਇੰਨੀ ਯੂਰੀਆ ਪਾਉਣੇ, ਸਾਨੂੰ ਨਹੀਂ ਕੋਈ ਦਿੱਕਤ ਆ, ਉਹ ਨਹੀਂ ਦਿੱਕਤ ਆ। ਹੁਣ ਜਦੋਂ ਹਨੇਰੀ ਝੱਖੜ ਆ ਜਾਂਦਾ, ਉਦੋਂ ਥੋੜ੍ਹਾ ਜਿਹਾ ਸੋਚ ਕੇ ਦੇਖੋਗੇ ਅਸੀਂ ਯੂਰੀਆ ਕਿੱਥੇ ਘੱਟ ਪਾਈ ਸੀ, ਕਿੱਥੇ ਜ਼ਿਆਦਾ ਪਾਈ ਸੀ, ਸਾਨੂੰ ਫਰਕ ਨਜ਼ਰ ਆਉਂਦਾ ਜਾਂ ਨਹੀਂ ਆਉਂਦਾ। ਅਤੇ ਤੁਹਾਨੂੰ ਆਪਣੇ ਆਪ ਨਜ਼ਰ ਆਊਗਾ ਕਿ ਇੱਥੇ ਯੂਰੀਆ ਜ਼ਿਆਦਾ ਪਈ ਆ। ਤਾਂ ਇਹ ਚੀਜ਼ਾਂ ਮੈਟਰ ਕਰਦੀਆਂ। ਕਈ ਵਾਰ ਆਪਾਂ ਸੋਚਦੇ ਨਹੀਂ ਅਤੇ ਕਮੈਂਟ ਕਰਨ ਲੱਗਿਆਂ ਸੋਚਦੇ ਨਹੀਂ, ਆਪਾਂ ਮਿੰਟ 'ਚ ਕਮੈਂਟ ਕਰ ਦਿੰਦੇ। ਅਸਲ 'ਚ ਪੂਰੀ ਗੱਲ ਨੂੰ ਸੋਚ ਸਮਝ ਕੇ ਕਮੈਂਟ ਕਰਨਾ ਚਾਹੀਦਾ ਵੀ ਅਸਲ ਦੇ ਵਿੱਚ ਗਲਤੀ ਆਪਣੇ ਤੋਂ ਹੁੰਦੀ ਕਿੱਥੇ ਆ। ਅਤੇ ਇਹ ਜ਼ਿਆਦਾ ਝੋਨੇ ਡਿੱਗਦੇ ਆਪਣੀ ਗਲਤੀ ਕਰਕੇ। ਮੌਸਮ ਦੀ ਮਾਰ ਤਾਂ ਹਮੇਸ਼ਾ ਹਰ ਸਾਲ ਪੈਂਦੀ ਆ। ਜੇਕਰ ਆਪਾਂ ਜਿੰਨੀ ਘੱਟ ਗਲਤੀ ਕਰਾਂਗੇ, ਓਨਾ ਆਪਣਾ ਝੋਨੇ ਜਾਂ ਬਾਸਮਤੀ ਦਾ ਝਾੜ ਜਿਹੜਾ ਆਪਾਂ ਨੂੰ ਘੱਟ ਦੇਖਣ ਨੂੰ ਮਿਲੂਗਾ। ਸੋ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।